ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ India Crime News ਤੇ ਮੈਂ ਹਾਂ ਜਤਿੰਦਰ ਸੋਢੀ। ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ, ਧਾਰਮਿਕ, ਸਮਾਜਿਕ, ਖੇਡਾਂ, ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ India Crime News ਹਰ ਖਬਰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India Crime News.
ਹਾਂਜੀ ਬਾਈ ਜੀ, ਕਿਆ ਗੱਲ ਹੋਈ ਹੈ ਜਿਹੜੀ ਅੱਜ?
ਇਹ ਅੱਜ ਤਾਂ ਹੋਈ ਹੈ, ਇੱਕ ਬਾਪੂ ਨੂੰ ਤੰਗ ਕਰਦਾ ਤਾ ਜੀ, ਛੋਟਾ ਭਾਈ ਆ।
ਅੱਛਾ ਜੀ।
ਹਾਂ ਜੀ, ਉਹਨੂੰ ਕੁੱਟਦਾ ਮਾਰਦਾ ਤਾ ਬਹੁਤ। ਸਾਹ ਦੀ ਪਹਿਲੀ ਬਿਮਾਰੀ, ਉਹਨੂੰ ਤਕਲੀਫ, ਤੁਰ ਨਹੀਂ ਹੁੰਦਾ, ਹੱਥ ਪੈਰ ਸੁੱਜਦੇ ਆ ਉਹਦੇ।
ਅੱਛਾ।
ਤਾਂ ਕਰਕੇ ਉਹ ਕੱਲ੍ਹ ਮੈਂ ਦਵਾਈ ਜੋਗੇ ਪੈਸੇ ਵੀ ਦਿੱਤੇ ਉਹਨੂੰ, ਵੀ ਦਵਾਈ ਲੈਣ ਗਿਆ।
ਅੱਛਾ।
ਮੈਂ ਤਾਂ ਸਵੇਰੋਂ ਪਤਾ ਲੱਗਿਆ ਜੀ, ਮੈਂ ਕੰਮ ਪਰ ਗਿਆ ਹੋਇਆ ਸੀ।
ਅੱਛਾ, ਰਾਤ ਦਾ ਘਰੇ ਨਹੀਂ ਆਇਆ?
ਰਾਤ ਦਾ ਉਹ ਘਰਾਂ ਨਹੀਂ ਆਇਆ ਜੀ।
ਕਿੰਨੇ ਵਜੇ ਘਰ ਤੇ ਗਿਆ?
ਉਹ 2-2:30 ਵਜੇ ਗਿਆ ਮੇਰੇ ਕੋਲ ਤੇ ਜੀ।
ਅੱਛਾ, ਦੁਪਹਿਰੇ?
ਹਾਂ ਜੀ।
ਕਿਆ ਕਾਰਨ ਕਿਆ ਹੋਇਆ ਜਿਹੜਾ ਫਾਹਾ ਕਿਉਂ ਲਿਆ?
ਇਹ ਦੁਖੀ ਦਾ, ਇਹ ਤੰਗ ਕਰਦਾ ਤਾ ਉਹਨੂੰ, ਮੰਮੀ ਵੀ ਪਹਿਲਾਂ ਘਰ ਤੇ ਬਾਹਰ ਕੱਢੀ ਜਾਂਦਾ ਤਾ ਜੀ ਇਹ।
ਅੱਛਾ।
ਸਿਆਲ ਦੇ ਮਹੀਨੇ ਵੀ ਘਰ ਤੇ ਬਾਹਰ ਕੱਢਦਾ ਤਾ।
ਇੱਕ ਇੱਥੇ ਲਿਖਿਆ ਹੋਇਆ ਸੁਸਾਈਡ ਨੋਟ ਵੀ ਆਪਣੀ ਮਾਂ ਨਾਲ ਗਲਤ ਕੰਮ ਕਰਦਾ, ਉਹ ਇਹ ਸੱਚੀ ਗੱਲ ਹੈ?
ਹਾਂ, ਉਹ ਇਹ ਹੱਥ ਪਾਉਣ ਲੱਗਿਆ ਤਾ ਮਾਂ ਦੀ ਇੱਜ਼ਤ ਨੂੰ।
ਅੱਛਾ।
ਹਾਂ।
ਠੀਕ ਹੈ ਜੀ।
ਮੈਂ ਵੀ ਹੁਣ ਕੰਮ ਕਰਦਾ ਸੀ, ਉਹਨੇ ਤਾਂ ਮਾੜਾ ਜਿਹਾ ਵੀ ਕੋਈ ਉਹ ਨਹੀਂ ਕਰਿਆ, ਕੁੜੀਆਂ ਕੜੀਆਂ ਦਾ ਸਾਰਿਆਂ ਦਾ ਮੈਂ ਗੈਲ ਹੋ ਕੇ ਕਰਾਇਆ।
ਅੱਛਾ, ਠੀਕ ਹੈ। ਤੇ ਹੁਣ ਕਿੱਥੇ ਆ ਹੁਣ?
ਪਤਾ ਨਹੀਂ, ਕੰਮ ਪਰ ਗਿਆ ਤਾ ਜੀ, ਮੈਂ ਤਾਂ ਦੇਖਿਆ ਨਹੀਂ, ਉਹਨੇ ਦੇਖ ਕੇ ਸਵੇਰੋਂ ਲੰਘ ਗਿਆ ਉਹਦੇ ਡਰ ਕੇ ਉਹ।
ਅੱਛਾ, ਹੁਣ ਪੁਲਿਸ ਆਈ ਤੀ, ਕਿਆ ਕਹਿੰਦੀ ਹੈ ਪੁਲਿਸ?
ਪੁਲਿਸ ਹੁਣ ਇਹਨਾਂ ਨੇ ਦੇਖ ਲਿਆ ਜੀ, ਇੱਥੇ ਲਿਖੇ ਲੁਖਿਆ ਵਾ ਸਾਰਾ ਕੁਝ, ਉਹ ਦੇਖ ਕੇ ਲੈ ਗਏ।
ਠੀਕ ਹੈ।
ਦੇਖ ਗਏ ਸਾਰਾ ਕੁਝ।
ਓਕੇ।
ਹਾਂ ਜੀ।
ਪੁਲਿਸ ਵਾਲਿਆਂ ਨੇ ਖਿੱਚੀ। ਸਾਨੂੰ ਫੋਨ ਹੀ ਹੁਣ ਆਇਆ।